ਬਾਈ ਆਹ ਹਾਲ ਨੇ ਪੰਜਾਬ ਦੇ। ਦੇਖੋ ਇਹ ਨੌਜਵਾਨ ਮੁੰਡਾ ਬਾਈ, ਗੱਡੀ ਆਹ ਖੜੀ ਆ, ਤੁਸੀਂ ਦੇਖ ਸਕਦੇ ਹੋ, ਕਾਰ ਦੇ ਵਿੱਚ ਮੁੰਡਾ ਆਇਆ, ਆਹ ਡਿੱਗਿਆ ਪਿਆ ਬਾਈ, ਪਤਾ ਨਹੀਂ ਇਹਨੇ ਕੀ ਨਸ਼ਾ ਕੀਤਾ। ਪਹਿਲਾਂ ਅਸੀਂ ਹਾਲਾਤ ਚਲਾ ਕੇ ਵੀ ਦੇਖਿਆ ਤੇ ਪਿੱਛੇ ਵੀ ਦਿਖਾਉਣਾ। ਆਏ ਬੂਟੇ ਬਾਈ, ਗਿਆ ਮਾੜਾ ਯਾਰ। ਉਹ ਅੰਦਰ ਬਾਈ ਫੋਨ ਵੀ ਪਏ ਨੇ ਇਹਦੇ ਬਾਈ ਦੇ, ਤੇ ਚਾਰਜਰ ਚੂਰਜਰ ਪਿਆ ਹੈ।
ਆਹ ਦੇਖੋ ਬਾਈ, ਆ ਫੋਨ, ਦੋ ਫੋਨ ਪਏ ਆ ਬਾਈ, ਆਈਫੋਨ।
ਤੇ ਵਧੀਆ ਬਾਈ ਘੜੀ ਕੁੜੀ ਪਾਈ ਹੋਈ ਆ ਬਾਈ ਨੇ ਚੰਗੀ, ਪਿੱਛੇ ਪਰਸ ਪੁਰਸ ਪਏ ਨੇ ਬਾਈ ਦੇ। ਤੇ ਯਾਰ ਡਿੱਗਿਆ ਪਿਆ ਨੌਜਵਾਨ ਮੁੰਡਾ ਬਾਈ, ਚੰਗੇ ਘਰੋਂ ਹੀ ਲੱਗਦਾ ਹਨਾ, ਨਵੀਂ ਕਾਰ ਆ ਬਿਲਕੁਲ।
ਇਹ ਬਾਈ ਆ ਤੁਸੀਂ ਦੇਖੋ, ਇਹ ਨਾ ਆ ਨਹਿਰ ਦੇ ਉੱਪਰ ਪਿਆ ਬਾਈ। ਇਹ ਨਹਿਰ ਆ, ਜਦੋਂ ਆਪਾਂ ਜਾਂਦੇ ਆ ਨਾ ਜੀ ਇੱਧਰ ਮਲੇਰਕੋਟਲੇ ਨੂੰ, ਤੇ ਆਹ ਇੱਥੇ ਜੰਗਲ ਜਿਹਾ ਬਾਈ, ਉੱਥੇ ਬੰਦਾ।
ਆ ਜੰਗਲ ਆ ਜੇ ਬਾਈ, ਆ ਜੰਗਲ ਜੇ ਨੇ ਇਸ ਸਾਈਡ।
ਤੇ ਅਸੀਂ ਗੱਡੀ ਦਾ ਨੰਬਰ ਬਾਈ ਤੁਹਾਨੂੰ ਅਹ, ਬਾਈ ਰਹਿਣ ਦਿਖਾਈਏ ਕਿ ਰਹਿਣ
ਨਾ ਨਾ ਬਾਈ, ਗੱਡੀ ਦਾ ਨੰਬਰ ਨਹੀਂ ਦਿਖਾਉਣਾ ਕਿਸੇ ਦਾ। ਬਾਈ ਇਹਦਾ ਕਿਵੇਂ ਕਰੀਏ ਹੁਣ
ਆ ਬਾਈ? ਪੰਜਾਬ ਦੇ ਅ, ਬਾਈ ਹੁਣ ਜੇ ਆਪਾਂ ਜੇ ਆਪਾਂ ਚੱਕਦੇ ਆ ਤਾਂ ਕੋਈ ਗੱਲਬਾਤ ਆਪਾਂ ਨੂੰ-
ਬਾਈ? ਨਾ ਬਾਈ ਯਾਰ, ਉਹ ਬਾਈ ਬ- ਮੁੰਡਾ ਬੰਦਾ ਜਿਉਂਦਾ ਵੈਸੇ, ਹਲਿਆ ਚਲਾ ਕੇ ਦੇਖਿਆ ਸੀ। ਹੈਲੋ ਬਾਈ, ਬਾਈ ਬਾਈ ਜਿਉਂਦਾ, ਮਾੜਾ ਮੋਟਾ ਜਿਹਾ ਉਹ ਕਰਦਾ, ਬੋਲਦਾ ਨਹੀਂ ਹੈ ਯਾਰ, ਮੂੰਹ ਚੋਂ ਝੱਗ ਜੀ ਵੀ ਆਈ ਜਾਂਦੀ ਹੈ ਬਾਈ ਦੇ।
ਨਹੀਂ, ਮੈਨੂੰ ਲੱਗਦਾ ਨਹੀਂ ਬਾਈ ਜਿਉਂਦਾ ਯਾਰ। ਹਾਂ, ਆ ਦੇਖੋ ਬਾਈ ਜੀ, ਘੜੀ ਬੰਨੀ ਹੋਈ ਹੈ ਜੀ, ਵਧੀਆ ਗੱਡੀ ਸਟਾਰਟ ਹੈ ਬਾਈ। ਆ ਦੇਖੋ, ਮਤਲਬ ਗੱਡੀ ਦੀ ਕਹਿ ਸਕਦੇ ਆ ਵੀ ਚਾਬੀ, ਹਾਂ, ਚਾਬੀ ਚੁਬੀ ਲੱਗੀ ਪਈ ਆ ਬਾਈ, ਉਵੇਂ ਇੱਥੇ ਪਿਆ ਹੈ।
ਚਾਬੀ ਚੁੱਬੀ ਲੱਗੀ ਪਈ ਆ ਬਾਈ।
ਤੇ ਹਾਲਾਤ ਬਾਈ ਪੰਜਾਬ ਦੇ ਬਹੁਤ ਜ਼ਿਆਦਾ ਮਾੜੇ ਹੋ ਗਏ।
ਬਾਈ ਕਿਵੇਂ ਕਰੀਏ ਇਹਦਾ ਯਾਰ? ਉਹਨੂੰ ਐ ਛੱਡ ਕੇ ਵੀ ਨਹੀਂ ਬਾਈ ਜਾ ਸਕਦੇ ਯਾਰ।
ਹਾਂ, ਮੈਂ ਬਾਈ ਮੈਂ ਤੇ ਮੈਂ ਤੇ ਹੰਟਰ ਬਾਈ ਬਾਈ ਅਸੀਂ ਜਾ ਰਹੇ ਸੀਗੇ ਜੀ, ਪ੍ਰਮੋਸ਼ਨ ਕਰਨ ਜਾ ਰਹੇ ਸੀਗੇ, ਤੇ ਦੋਨੇ ਅਸੀਂ ਇਕ- ਇਕੱਠੇ ਚੰਡੀਗੜ੍ਹ ਤੋਂ ਆ ਰਹੇ ਸੀਗੇ, ਤੇ ਸਾ- ਅਸੀਂ ਸਾਈਡ ਤੇ ਗੱਡੀ ਲਾ ਕੇ ਅਸੀਂ ਦੇਖੀਏ ਯਾਰ ਬੰਦਾ ਕੌਣ ਹੈ ਤਾਂ।
ਬਾਈ ਹੁਣ ਛੱਡ ਕੇ ਵੀ ਨਹੀਂ ਜਾ ਸਕਦੇ ਇਹਨੂੰ, ਕਿਤੇ ਲਿਜਾ ਵੀ ਨਹੀਂ ਸਕਦੇ ਬਾਈ, ਕੀ ਕਰੀਏ? ਛੇ ਸੌ ਪੰਜ ਚ ਪੈ ਰਹੇ ਆ।
ਹੈਲੋ, ਅੱਛਾ, ਆ ਸੋਨਾ ਚਾਂਦੀ ਚੁੰਦੀ ਦੀ ਚੈਨ ਜੋ- ਹੈ ਤਾਂ ਬਾਈ ਜਿਉਂਦਾ ਬੰਦਾ ਯਾਰ, ਹਨਾ?
ਚਾਂਦੀ ਦੀ ਚੈਨ ਪਾਈ ਹੋਈ ਆ ਬਾਈ, ਬੰਦਾ ਜਿਉਂਦਾ ਬਾਈ ਯਾਰ।
ਹਾਂ, ਬੰਦਾ ਮਰਿਆ ਤਾਂ ਨਹੀਂ ਕਹਿ ਸਕਦੇ।
ਨਾ ਤਾਂ ਬਾਈ ਛੱਡ ਕੇ ਜਾ ਸਕੀਏ ਨਾ, ਹੁਣ ਇਹਦਾ ਕੀ ਕਰੀਏ ਯਾਰ, ਸਾਨੂੰ ਸਮਝ ਨਹੀਂ ਆ ਰਹੀ ਬਾਈ।
ਤੇ
ਕੋਈ ਤੇਰੀ ਜਾਣ ਪਹਿਚਾਣ ਦਾ ਡਾਕਟਰ ਹੈਗਾ ਕੋਈ
ਨਾ ਯਾਰ ਬਾਈ, ਕੋਈ ਡਾਕਟਰ ਡਾਕਟਰ ਕੋਈ ਹੈ ਨਹੀਂਗਾ ਯਾਰ।
ਹੈ?
ਤੇ ਆਪਣਾ ਅ, ਬਾਈ ਜੀ ਹੁਣ ਪੰਜਾਬ ਪੁਲਿਸ ਵਾਲਿਆਂ ਨੂੰ ਬਾਈ ਫੋਨ ਲਾ ਦਈਏ ਮਾੜਾ ਜਿਹਾ?
ਪੁਲਿਸ ਵਾਲਿਆਂ ਨੂੰ ਫੋਨ ਯਾਰ ਬਾਈ ਯਾਰ ਪਤਾ ਕੀ ਹੈ ਬਾਈ, ਪੁ- ਇਹਨੇ ਯਾਰ ਚਿੱਟਾ ਚੁੱਟਾ ਪੀਤਾ ਹੋਇਆ ਯਾਰ, ਪੁਲਿਸ ਨੂੰ ਫੜਨ ਨਾ ਲਵੇ ਯਾਰ।
ਲਾਓ ਮਾੜਾ, ਲਾਓ ਲਾਓ ਯਾਰ। ਨਹੀਂ ਆਪਾਂ ਬਾਈ ਬਾਈ ਕੋਈ ਪੁਲਿਸ ਵਾਲੇ ਆਉਣਗੇ ਤੇ ਨਹੀਂ, ਅ, ਪੁਲਿਸ ਵਾਲੇ ਨੇ ਇਹ ਗੱਲ ਕਹੀ ਹੋਈ ਹੈ ਵੀ ਜੇ ਕੋਈ ਦੀ ਜਾਨ ਬਚਦੀ ਹੈ ਤਾਂ ਬਾਈ ਸਾਨੂੰ ਫੋਨ ਕਰੋ। ਮੈਂ ਕਰ ਦੋ ਬਾਈ ਫੋਨ, ਕੋਈ ਗੱਲ ਨਹੀਂ, ਕਰ ਕਰ ਦੋ ਕਰ ਦੋ ਕਰ ਦੋ ਯਾਰ, ਕਰੋ ਕਰੋ ਕਰੋ।
ਹੈ ਕਰਦੀ ਹੈ, ਚੱਲ ਮੈਂ ਫੋਨ ਕਰ ਦਿੰਦਾ ਬਾਈ, ਤੇ ਫੋਨ ਮੈਂ ਕਰ ਦਿੰਦਾ। ਬਾਕੀ ਬਾਈ ਹੋਰ ਇਹਦੇ ਕੋਲੇ ਕੋਈ ਸਮਾਨ ਸਮੂਨ ਨਾ ਹੋਵੇ ਯਾਰ ਇਹੋ ਜਿਹਾ ਕੋਈ, ਦੇਖ ਲੈ ਮਾੜਾ ਮੋਟਾ
ਦੇਖ ਲਓ ਬਾਈ, ਦੇਖਣਾ ਤਾਂ ਦੇਖ ਲਓ ਜੀ, ਦੇਖ ਲਓ ਦੇਖਣਾ ਤਾਂ ਬਾਈ।
ਹੈ। ਤੇ ਇਹਦਾ ਇਹਦਾ ਹੁਣ ਆਪਾਂ ਇਹ ਬਾਈ ਗੱਲ ਸੁਣ ਮੇਰੀ ਯਾਰ, ਜੇ ਇਹਦੇ ਆਪਾਂ ਘਰਦਿਆਂ ਨੂੰ ਇਹਦਾ ਫੋਨ ਚੱਕ ਕੇ ਆਪਾਂ ਇਹਦੇ ਘਰਦਿਆਂ ਨੂੰ ਫੋਨ ਨੰਬਰ ਫੋਨ ਫੋਨ ਲਾ ਦਈਏ ਬਾਈ ਫੇਰ ਹੈ ਬਾਈ।
ਹਾਂ ਬਾਈ, ਚੱਕਿਓ ਮਾੜਾ ਫੋਨ, ਚੱਕਿਓ ਫੋਨ, ਚੱਕੋ ਯਾਰ ਮਾੜਾ ਜਿਹਾ।
ਇਹਦਾ ਮੈਂ ਫੋਨ ਚੱਕਣ ਲੱਗਿਆ ਬਾਈ ਦਾ, ਆ ਇਹਦੇ ਘਰਦਿਆਂ ਦਾ ਨੰਬਰ ਦੇਖ ਲੈਣਾ। ਦੋ ਫੋਨ ਪੈਣੇ ਬਾਈ, ਪਤਾ ਨਹੀਂ ਕਿਹੜੇ ਚ ਹੋਊਗਾ ਬਾਈ। ਇਹ ਤਾਂ ਪਾਸਵਰਡ ਲੱਗ ਰਹੇ ਨੇ ਯਾਰ, ਆਹ ਲੌਕ ਲੱਗ ਰਹੇ ਨੇ ਬਾਈ।
ਲੋਕ ਲੱਗਿਆ ਹੋਇਆ ਬਾਈ। ਆ ਬਾਈ ਜਿਹੜਾ ਲੋਕ ਲਾਉਂਦੇ ਆ ਨਾ ਲੋਕ
ਬਾਈ ਇਹ ਲੌਕ ਇੱਥੋਂ ਇਹ ਵੀ ਪ- ਬਾਈ ਉਹ ਹੁੰਦਾ ਦੇਖੋ ਆ ਜਿਹੜਾ ਆਪਾਂ ਹੁਣ ਸਾਨੂੰ ਐ ਨਹੀਂ ਪਤਾ ਬਾਈ ਲੌਕ ਨੰਬਰ ਲੌਕ ਲੂਕ ਕੀ ਹੈ ਬਾਈ, ਉੱਡਦਾ ਤਾਂ ਹੈ ਨਹੀਂ, ਪਹਿਲਾਂ ਵੀ ਅਸੀਂ ਬਹੁਤ ਮੱਥਾ ਮਾਰ ਲਿਆ ਯਾਰ।
ਬਾਈ, ਲੋਕ ਲੂਕ ਵੀ ਨੀ, ਲੋਕ ਲੂਕ ਨਾ ਲਾਇਆ ਕਰੋ ਯਾਰ।
ਆ ਦੂਜਾ ਦੇਖਾਂ ਬੁੱਟੇ ਬਾਈ, ਦੂਜਾ ਦੇਖਾਂ
ਹਾਂਜੀ, ਦੂਜਾ ਦੇਖ ਲਓ ਫੋਨ ਬਾਈ, ਦੇਖ ਲਓ। ਆਹ ਦੇਖੋ ਬਾਈ, ਆਹ ਹਾਲਾਤ ਹੋ ਗਏ ਪੰਜਾਬ ਦੇ ਭਰਾਵਾ।
ਬਾਈ, ਇਹਦੇ ਫਿੰਗਰ ਲੱਗ ਰਹੀਆਂ ਨੇ ਇਹਦੀਆਂ, ਇਹਦੇ ਫਿੰਗਰ ਲੱਗ ਰਹੀਆਂ ਨੇ ਬਾਈ।
ਇਹਦੇ ਫਿੰਗਰ ਲੱਗੇ ਹੋਏ ਆ ਬਾਈ ਯਾਰ।
ਇਹਦਾ ਫਿੰਗਰ ਲੱਗ ਰਹੇ ਨੇ ਬਾਈ ਇਹਦੇ ਇਹਦੇ ਬਾਈ ਫਿੰਗਰ ਲੱਗ ਰਹੇ ਨੇ ਇਹਦੇ।
ਤੇ ਕੀ ਬੰਦਾ ਕੀ ਬੰਦਾ ਕਰੂਗਾ ਬਾਈ ਯਾਰ, ਦੱਸ ਯਾਰ। ਆਹ ਦੇਖੋ ਬਾਈ, ਇੱਧਰ ਸਾਹਮਣੇ ਜੰਗਲ ਜਿਹਾ ਬਣਿਆ ਹੋਇਆ ਜੀ, ਆਹ ਦੇਖੋ। ਤੇ ਸਾਹਮਣੇ ਆ ਇੱਧਰ ਬਾਈ ਰੋਡ ਹੈ, ਰੋਡ ਤੇ ਮਤਲਬ ਕੀ ਹੈ, ਇਹ ਗੱਡੀ ਖੜੀ ਹੋਈ ਸੀਗੀ ਜੀ। ਆਹ ਸਾਹਮਣੇ ਸੂਆ ਜੀ, ਤੇ ਇੱਧਰ ਵੀ ਆਹ ਦੇਖੋ ਜੀ, ਇਹ ਰਾੜਾ ਸਾਹਿਬ ਤੋਂ ਜਦੋਂ ਆਪਾਂ ਆਉਂਦੇ ਆ ਉੱਥੇ ਹੈ। ਤੇ ਮੁੰਡੇ ਦਾ ਨਸ਼ਾ ਕੀਤਾ ਹੋਇਆ ਹੈ। ਤੇ ਬਾਈ ਹੁਣ ਆਪਾਂ ਕੀ ਕਰ ਸਕਦੇ ਆ, ਕਿਉਂਕਿ ਕੋਈ ਕੋਈ ਹੱਲ ਨਹੀਂਗਾ। ਆਹ ਦੇਖੋ ਬਾਈ, ਇਹ
ਦੂਜੇ ਫਿਰ ਕਿਸੇ ਡਾਕਟਰ ਲਵੇ ਲੈ ਜਾਣਾ ਪਊ ਬਾਈ ਇਹ, ਹੁਣ ਕੀ ਕਰੀਏ ਇਹਦਾ?
ਬਾਈ ਡਾਕਟਰ ਆਪਾਂ ਲਿਜਾ ਨਹੀਂ ਨਾ ਸਕਦੇ, ਕੋਈ ਆਪਣੇ ਤੇ ਨਾ ਕਾਰਵਾਈ ਹੋ ਜੇ।
ਇਹੀ ਤਾਂ ਡਰ ਹੈ ਬਾਈ, ਕਿਤੇ ਪ- ਪੁਲਿਸ ਪਾਸ ਨੂੰ ਵੀ ਨਹੀਂ ਬੁਲਾ ਸਕਦਾ।
ਆਹ ਦੇਖੋ ਬਾਈ, ਕਿੰਨੀ ਸੋਹਣੀ ਘੜੀ ਬੰਨੀ ਹੋਈ ਹੈ, ਮਤਲਬ ਐ ਪੂਰਾ ਸ਼ੌਂਕੀ ਮੁੰਡਾ ਜੀ, ਆ ਬੂਟ ਬਾਟ ਪਾਏ ਹੋਏ ਆ ਚੰਗੇ। ਤੇ ਬਾਈ ਵੀਡੀਓ ਨੂੰ ਨਾ ਇੰਨੀ ਸ਼ੇਅਰ ਕਰ ਦਿਓ ਜੇ ਕਿਸੇ ਦਾ ਮੁੰਡਾ ਹੈਗਾ।
ਉਹਨਾਂ ਦੇ ਘਰੇ ਪਹੁੰਚ ਜੇ ਬਾਈ। ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਤਾਂ ਕਿ ਇਸ ਮੁੰਡੇ ਦੇ ਘਰੇ ਵੀਡੀਓ ਪਹੁੰਚ ਜੇ, ਇਹਨੂੰ ਆ ਕੇ ਲੈ ਜਾਣ ਬਾਈ।
ਹਾਂ, ਤੇ ਬਾਈ ਇੱਕ ਬਾਈ ਤੁਸੀਂ ਇਸ ਵੀ ਜਿਹੜਾ ਇਹ ਨਸ਼ਾ ਨਸ਼ਾ ਵੇਚਦੇ ਆ ਜਾਂ ਨਸ਼ਾ ਕਿੱਥੋਂ ਆਉਂਦਾ, ਇਹਦੇ ਬਾਰੇ ਬਾਈ ਤੁਸੀਂ ਜ਼ਰੂਰ ਮਾੜਾ ਜਿਹਾ ਦੱਸੋ ਯਾਰ, ਹਨਾ।
ਬਾਈ ਯਾਰ ਪਹਿਲਾਂ ਤਾਂ ਨਾ ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਬਹੁਤ ਸੋਹਣੇ ਕੰਮ ਕਰ ਰਹੀ ਹੈ ਸਰਕਾਰ, ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹ ਰਹੀ ਹੈ ਜਾਂ ਫੜ ਰਹੀ ਹੈ। ਤੇ ਮੈਂ ਇਹ ਵੀ ਬੇਨਤੀ ਕਰਨਾ ਚਾਹੂੰਗਾ ਵੀ ਜਿਹੜੇ ਨਸ਼ਾ ਤਸਕਰ ਛੋਟੇ ਨੇ, ਥੱਲੇ ਨੇ, ਉਹਨਾਂ ਦਾ ਮੋਘਾ ਬੰਦ ਕਰੋ, ਉਹਨਾਂ ਕੋਲੇ ਕਿੱਥੋਂ ਆਉਂਦਾ?
ਹਾਂ
ਵੱਡੇ ਵੱਡੇ ਜਿਹੜੇ ਇੱਥੇ ਮਗਰਮੱਛ ਬੈਠੇ ਨੇ, ਉਹਨਾਂ ਦੇ ਘਰਾਂ ਨੂੰ ਢਾਇਆ ਜਾਵੇ, ਇਕੱਲੇ ਘਰਾਂ ਨੂੰ ਢਾਇਆ ਨਾ ਜਾਵੇ ਬਾਈ ਜੀ। ਅਗਲੇ ਲਵੇ ਜਿਹਦੇ ਕੋਲੇ ਕਰੋੜ ਰੁਪਇਆ ਨਾ ਇਸ ਟਾਈਮ, ਉਹਨੇ ਘਰ ਤੇ ਤਾਂ ਦਸ ਲੱਖ ਰੁਪਇਆ ਲਾਇਆ ਹੋਇਆ, ਆਪਾਂ ਤਾਂ ਘਰ ਤਾਂ ਢਾਹ ਦਿੰਦੇ ਆ। ਨੱਬੇ ਲੱਖ ਰੁਪਇਆ ਜਿਹੜਾ ਉਹਦਾ ਅਕਾਊਂਟਾਂ 'ਚ ਪਿਆ ਜਾਂ ਉਹਦੀ ਕਿਤੇ ਹੋਰ ਪ੍ਰਾਪਰਟੀ ਬਣਾਈ, ਉਹ ਆਪਾਂ ਛੱਡ ਦਿੰਦੇ ਆ।
ਜੀ।
ਬਾਈ ਉਹਦਾ ਸਾਰਾ ਕੁਝ ਹੀ ਜ਼ਬਤ ਕਰੋ, ਉਹਨੇ ਜਿੰਨਾ ਕਮਾਇਆ ਸਾਰਾ ਕੁਝ ਜ਼ਬਤ ਕਰਕੇ ਜੇਲ੍ਹਾਂ 'ਚ ਡੇਗੋ। ਇੱਥੇ ਨਸ਼ਾ ਤਸਕਰ ਬਾਈ ਸਾਲ ਡੇਢ ਸਾਲ ਬਾਅਦ ਜ਼ਮਾਨਤ ਲੈ ਕੇ ਘਰੇ ਫਿਰਦੇ ਹੁੰਦੇ ਨੇ।
ਹੂੰ
ਇਹ ਚੀਜ਼ਾਂ ਬਈ ਆ ਦੇਖ ਲਓ, ਪੰਜਾਬ ਦੀ ਜਵਾਨੀ ਦਾ ਆਹ ਹਾਲ ਹੈ, ਆਉਣ ਵਾਲੇ ਸਮੇਂ 'ਚ ਕੀ ਬਣੂਗਾ ਮੈਨੂੰ ਇਹੀ ਫਿਕਰ ਹੈ।
ਬਾਈ ਪੰਜਾਬ ਦੇ ਵਿੱਚ ਇੱਕ ਵੀਡੀਓ ਵੀ ਯਾਰ ਆਈ ਜਾਂਦੀ ਹੈ ਵੀ ਇੱਥੇ ਡਾਕਟਰ ਮਿੱਠੂ ਹੈ ਕੋਈ, ਡਾਕਟਰ ਮਿੱਠੂ ਰਿਹਾੜ, ਹਨਾ। ਤਾਂ ਕਹਿੰਦੇ
ਹਾਂ ਬਾਈ, ਉਹ ਰ- ਰ- ਰੋਹੀੜਾ ਰੋਹੀੜਾ ਉੱਥੇ ਹੀ ਆ ਬਾਈ, ਉੱਥੇ ਨਹੀਂ ਨੇੜੇ ਹੀ ਆਹੀ ਆ, ਇੱਥੇ ਹੀ, ਉੱਥੇ ਹੀ ਬਕ ਚੱਲਦੇ ਆਪਾਂ।
ਉਹ ਅਸੀਂ ਆਪਾਂ ਉੱਥੇ ਉੱਥੇ ਜਾ ਰਹੇ ਹਾਂ। ਅੱਛਾ ਨਹੀਂ, ਆਪਾਂ ਉੱਥੇ ਉੱਥੇ ਜਾ ਰਹੇ ਸੀ ਨਾ, ਆਪਾਂ ਉੱਥੋਂ ਆਏ ਰਹੇ ਐਡ ਲਾ ਕੇ।
ਹਾਂ ਹੈ ਹਾਂ ਹਾਂ
ਅਸੀਂ ਐਡ ਲਾ ਕੇ ਉੱਥੋਂ ਹੀ ਆ ਰਹੇ ਸੀ ਬਾਈ।
ਰ- ਹਾਂ, ਉਸੇ ਕੋਲੇ ਲੈ ਚੱਲਦੇ ਆ ਯਾਰ, ਉਹ ਨਸ਼ਾ ਛਡਾਉਂਦਾ
ਬਾਈ ਆਪਾਂ ਪਤਾ ਆਪਾਂ ਬਾਈ ਲਿਜਾ ਨਹੀਂ ਸਕਦੇ ਬੰਦਾ, ਗੱਲ ਪਤਾ ਕੀ, ਬੰਦੇ ਨੂੰ ਕੁਛ ਗੱਲਬਾਤ ਹੋ ਗਈ ਫਿਰ ਆਪਾਂ ਕਿਵੇਂ ਕਰਾਂਗੇ
ਬਾਈ। ਇੱਕ ਵਾਰੀ ਇਹਨੂੰ ਬਾਈ ਨੂੰ ਨਾ ਲੈ ਕੇ ਚੱਲ ਤੂੰ ਤੇ
ਬਾਈ। ਆਪਾਂ ਪਤਾ ਕੀ, ਹੁਣ ਆਪਾਂ ਇਹਦੀ ਗੱਡੀ ਦੇ ਵਿੱਚ ਪਤਾ ਲੱਗੇ ਨਾ ਬੰਦਾ ਕਿਹਦਾ, ਪਰ ਆਪਾਂ ਤਾਂ ਇਹੀ ਕਹਿੰਦੇ ਆ ਬਾਈ
ਤੂੰ ਬਾਈ ਇੱਕ ਇਨਸਾਨੀਅਤ ਤੌਰ ਤੇ ਬਾਈ ਆਪਾਂ ਇਹਨੂੰ ਲੈ ਕੇ ਚੱਲਦੇ ਆਂ ਬਾਈ। ਉਸ ਬੰਦੇ ਨੇ ਲੱਖਾਂ ਲੋਕਾਂ ਦੀ ਜਿਹੜੇ ਨਸ਼ੇ ਛਡਾਤੇ, ਲੱਖਾਂ ਨੌਜਵਾਨਾਂ ਦੇ ਨਸ਼ੇ ਛਡਾਤੇ। ਆਪਾਂ ਇਹਨੂੰ ਬਾਈ ਡਾਕਟਰ ਕੋਲੇ ਲੈ ਹਾਂ ਹਾਂ ਚਿੱਟੇ ਵਾਲਾ ਬਾਈ ਜੀ, ਬਹੁਤ ਲੋਕ ਨੇ, ਬਹੁਤ ਨੌਜਵਾਨ ਨੇ ਜਿਹੜੇ ਜਿਨ੍ਹਾਂ ਦੀ ਜਾਨ ਬਚਾਈ ਹੈ ਉਹਨੇ ਡਾਕਟਰ ਨੇ।
ਇੱਕੀ ਤੋਂ ਇੱਕੀ ਤੋਂ ਇਕੱਤੀ ਹਜ਼ਾਰ ਬੰਦਾ ਬਾਈ ਜੀ ਚਿੱਟੇ ਵਾਲਾ। ਹਾਂ, ਪਰ ਬਾਈ ਇਹ ਇਹ ਬੰਦੇ ਨੂੰ ਹੁਣ ਜਾਨ ਬਚਾਈ ਹੈ ਡਾਕਟਰ ਮਿੱਠੂ ਦੀ ਹਾੜ
ਰਹੀ ਮੁੱਠਾ ਮਿੱਠੂ ਰਹੀੜਾ, ਮਿੱਠੂ ਰਹੀੜਾ ਕੋਲੇ ਲੈ ਕੇ ਚੱਲਦੇ ਆਂ ਬਾਈ, ਤੇ ਇਹਦਾ ਆਪਾਂ ਨਸ਼ਾ ਇਹਦਾ ਵੀ ਬਾਈ ਦਾ ਆਪਾਂ ਛਡਾ ਕੇ ਭੇਜਾਂਗੇ ਘਰੇ।
ਆ, ਮਿੱਠੂ ਦੀ ਹੇੜਾ ਬਾਈ। ਚਲੋ ਤੁਸੀਂ ਬਾਈ ਤੁਸੀਂ ਲੈ ਲਓ, ਮੈਂ ਤਾਂ ਨਹੀਂ ਰਿਸਕ ਲੈਂਦਾ ਯਾਰ।
ਮੈਂ ਲੈ ਕੇ ਜਾਣਾ ਬਾਈ ਮਿੱਠੂ ਰੋਹੀੜੇ ਕੋਲੇ ਬਾਈ, ਅ, ਉਹ ਆ ਨੇੜੇ ਹੀ ਹੈ ਪਿੰਡ ਬਾਈ ਦਾ, ਆਪਾਂ ਉੱਥੇ ਇਹਨੂੰ ਲੈ ਕੇ ਜਾਂਦੇ ਆ ਤੇ ਇਹਦਾ ਨਸ਼ਾ ਵੀ ਛਡਾ ਦਿੰਨੇ ਆ।
ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਵੀ ਬਣ ਕੇ ਜੇ ਬੰਦਾ ਘਰੇ ਪਹੁੰਚ ਜਾਵੇ।